ਅੱਜ ਮੈਂ ਸਮਝਦਾ ਇਹ ਆਮ ਆਪੀ ਪਾਰਟੀ ਵਾਲੇ ਜਿਹੜੇ ਬੜੀ-ਬੜੀਆਂ ਗੱਲਾਂ ਕਰਦੇ ਸੀ ਸਰਕਾਰ ਬਣਨ ਤੋਂ ਪਹਿਲਾਂ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਇਹ ਉਹਨਾਂ ਦੀ ਪੱਗ ਉਹਨਾਂ ਦਾ ਰੰਗ ਉਹਨਾਂ ਦੀਆਂ ਗੱਲਾਂ ਇਹੀ ਸਰਕਾਰ ਬਣਨ ਤੋਂ ਪਹਿਲਾਂ ਆ ਭਗਵੰਤ ਮਾਨ ਸਾਹਿਬ ਮਾਸਟਰ ਜੀ ਦੇ ਮੁੰਡੇ ਗੱਡੀਆਂ-ਗੱਡੀਆਂ ਗੱਲਾਂ ਕਰਦੇ ਸੀ ਪਾਰਲੀਮੈਂਟ ਬਾਹਰ ਕਰਦੇ ਸੀ ਪਰ ਜਦੋਂ ਸੱਤਾ ਆ ਗਈ ਸਿਰਫ ਸ਼ਹੀਦ ਆਜ਼ਮ ਭਗਤ ਸਿੰਘ ਸਿਰਫ ਝੂਠ ਆਦੇ ਸਿਰਫ ਨਾਰੇ ਆਦੇ ਅੱਜ ਉਦੋਂ ਇਹ ਨੰਗੇ ਹੋ ਗਏ ਇਹਨਾਂ ਦੀ ਸਚਾਈ ਲੋਕਾਂ ਦੇ ਮੂਹਰੇ ਆ ਗਈ ਅੱਜ ਉਹਨਾਂ ਦੇ ਪਵਿੱਤਰ ਦਿਖਾੜੇ ਤੇ ਖੜਕੜ ਕਲਾਂਜ ਅੱਜ ਨਮਾਸ਼ਹਿਰ ਜ਼ਿਲ੍ਹੇ 'ਚ ਜਦੋਂ ਮਾਸਟਰ ਜੀ ਦੇ ਮੁੰਡੇ ਸਰਦਾਰ ਭਗਵੰਤ ਸਿੰਘ ਜਦੋਂ ਕਹਿੰਦੇ ਸੀ ਵੀ ਕੋਈ ਵਿਧਾਟਨ ਕਰੂ ਤਾਂ ਉੱਥੇ ਦੇ ਮਿਸਤਰੀ ਦਾ ਨਾਮ ਲਿਖਿਆ ਗਿਆ ਉੱਥੇ ਦੇ ਕਾਰਪੈਂਟਰ ਦਾ ਨਾਮ ਲਿਖਿਆ ਗਿਆ ਉੱਥੇ ਦੇ ਕਾਰਾ ਨਮਨ ਨਾਲੇ ਨਾਮ ਲਿਖਿਆ ਲਓ ਅੱਜ ਭਗਤ ਸਿੰਘ ਜੀ ਦੇ ਦਿਹਾੜੇ ਪਵਿੱਤਰ ਤੇ ਅੱਜ ਪਤਾ ਲੱਗਿਆ ਵੀ ਤੁਹਾਡੇ ਮਨ 'ਚ ਕੀ ਆ ਤੁਸੀਂ ਉਹਨਾਂ ਦੇ ਨਾਮ ਤੇ ਸੱਤਾ ਹਾਸਲ ਕਰਨਾ ਚਾਹੁੰਦੇ ਸੀ ਪਰ ਉਹ ਨਹੀਂ ਛੋਟੇ ਹੁਣੇ ਉਹ ਤਾਂ ਸ਼ਹੀਦ ਨੇ ਸਾਡੇ ਦਿਨਾਂ 'ਚ ਜੇ ਸਾਨੂੰ ਪਤਾ ਸ਼ਹਾਦਤਾਂ ਦੇ ਨਾਲੇ ਪਰਵਾਹਾਂ ਕੀ ਲੋਕਾਂ ਨੇ ਮਨਾ ਚ ਉਹਨਾਂ ਖਾਤਰ ਜਗਾਏ ਪਰ ਅੱਜ ਤੁਸੀਂ ਤੇ ਥੋੜੀ ਸਾਰੀ ਕੈਬਨਟ ਤੁਹਾਡੇ ਐਮਐਲਏ ਸਾਰੇ ਨੰਗੇ ਅੱਜ ਲੋਕਾਂ ਮੂਰੇ ਸੱਚ ਆ ਗਿਆ ਪੰਜਾਬੀਆਂ ਮੂਰੇ ਜਿਹੜੀ ਤੁਸੀਂ ਕਹਿੰਦੇ ਸੀ ਨਾ 21 ਮਜ਼ਦੂਰਾਂ ਦੇ ਨਾਮ ਲਿਖੇ ਜਾਣਗੇ ਅੱਜ ਜਦੋਂ ਨੀਂਹ ਪੱਥਰ ਥੋੜਾ ਬਣਿਆ ਤੇ ਥੋੜਾ ਨਾਮ ਸਰਦਾਰ ਭਗਵੰਤ ਸਿੰਘ ਮਾਨ ਮਾਸਟਰ ਜੀ ਦਾ ਮੁੰਡਾ ਉਹਨਾਂ ਦਾ ਨਾਮ ਵੱਡੇ ਐ ਵੱਡੇ ਅੱਖਰਾਂ 'ਚ ਤੇ ਸਾਡੇ ਸ਼ਹੀਦ ਦੇ ਆਦਮ ਭਗਤ ਸਿੰਘ ਜੀ ਦਾ ਨਾਮ ਇਹ ਭਗਵੰਤ ਮਾਨ ਦੇ ਥੱਲੇ ਉਹਨਾਂ ਨੇ ਛੋਟਾ ਨਹੀਂ ਹੋਣਾ ਉਹਨਾਂ ਨੇ ਤਾਂ ਅਮਰ ਨੇ ਵੱਡੇਹਿ ਕਹਿਣਾ ਪਰ ਥੋੜੀ ਗੱਲ ਸੱਚ ਆ ਗਈ ਵੀ ਅੱਜ ਭਗਵੰਤ ਮਾਨ ਮਾਸਟਰ ਜੀ ਦਾ ਮੁੰਡਾ ਬੜਾ ਹੋ ਗਿਆ ਅੱਜ ਨੌ ਭਗਤ ਸਿੰਘ ਦਾ ਛੋਟਾ ਥੱਲੇ ਨਾਮ ਲਿਖਿਆ ਆਪਣੇ ਕੁਸ਼ਤਾ ਸ਼ਰਮ ਕਰੋ ਅੱਜ ਭਗਵੰਤ ਮਾਨ ਉੱਤੇ ਤੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਨਾਮ ਛੋਟੇ ਅੱਖਰਾਂ 'ਚ ਥੱਲੇ ਤੇ ਤਾੜੀਆਂ ਮਾਰਦੇ ਆ ਨਾਲ ਸਾਰੇ ਮੰਤਰੀ ਕਦਰ ਤੁਹਾਨੂੰ ਨਹੀਂ ਯਾਦ ਹੈ ਐਡੀ ਐਡੀ ਖੁਸ਼ਾਂਦਿਨ ਕਰ ਰਹੇ ਹੋ ਤੁਸੀਂ ਤੁਸੀਂ ਸਾਰਾ ਹੀ ਭੁੱਲ ਗਏ ਭਗਤ ਸਿੰਘ ਦੀ ਪੱਗ ਦਾ ਰੰਗ ਅੱਜ ਵੀ ਬੰਨਿਆ ਹੋਇਆ ਸਿਰ ਤੇ ਤੇ ਬੜੀ ਬੜੀਆਂ ਸਟਿੱਜਾਂ ਕਰਕੇ ਬੜੀਆਂ ਬੜੀਆਂ ਸਿੱਖਾਵਾਂ ਦੇ ਰੇ ਸਰਦਾਰ ਜੀ ਪਰ ਅੱਜ ਸੱਚ ਬੂਰੇ ਆ ਗਿਆ ਅੰਦਰ ਕੀ ਅੱਜ ਜਿਨ੍ਹਾਂ ਦੇ ਨਾਂ ਤੇ ਸਰਕਾਰ ਬਣਾਈ ਉਹਨਾਂ ਨੂੰ ਭੋਲਾ ਆਤਾ ਉਹਨਾਂ ਨੂੰ ਛੱਡਦਾ ਅੱਜ ਉੱਤੇ ਨੌਕ ਬੰਤ ਸਿੰਘ ਮਾਨ ਸ਼ਹੀਦੀ ਅਸੂਲ ਦਾ ਸਾਡੇ ਨਾਂ ਥੱਲੇ ਇਹਦੀ ਜਿੱਤੀ ਘੋਰ ਲੱਬਿਆ ਕੀਤੀ ਜਾਵੇ ਮੈਂ ਆਪਣੇ ਵੱਲੋਂ ਇਸ ਕਰਦੀ ਜਿੰਨਾ ਮੈਂ ਸਮਝਦਾ ਮੈਂ ਵਿਰੋਧ ਉਹ ਥੋੜਾ ਏ ਪਹਿਲਾਂ ਵੀ ਜਦੋਂ ਅਸੀਂ ਭਾਜਪਾ ਨੇ ਨਾਂ ਦਿੱਤਾ ਵੀ ਜੇ ਭਗਤ ਸਿੰਘ ਜੀ ਦਾ ਪੁੱਤ ਜਿਹੜਾ ਟਾਕੇ ਰੱਖਿਆ ਹੋਇਆ ਸੀ 에어ਪੋਰਟ ਤੇ ਉਹਨਾਂ ਨਾਂ ਜੇ ਤੁਸੀਂ ਉਹਨਾਂ ਨੂੰ ਉਹਨਾਂ ਦਾ ਪਰਦਾ ਖੋਲ੍ਹਿਆ ਤਾਂ ਅਸੀਂ ਵਿਰੋਧ ਕਰਾਂਗੇ ਇੱਕ ਪਾਸੇ ਮੋਦੀ ਸਾਹਿਬ ਨੇ ਭਾਜਪਾ ਜਿਹੜੀ ਸ਼ਹੀਦਿਆ ਸਰਦਾਰ ਜਿਹਦੇ ਨਾਂ ਤੇ 에어ਪੋਰਟ ਰੱਖਿਆ ਪਰ ਅੱਜ ਤੁਸੀਂ ਮਾਨ ਸਾਹਿਬ ਤੇ ਤੁਹਾਡੀ ਸਰਕਾਰ ਮਾਸਟਰ ਜੀ ਦੇ ਬੇਟੇ ਅੱਜ ਨੰਗੇ ਹੋ ਗਏ ਅੱਜ ਜਿਹੜੇ ਨਾਂ ਤੇ ਸਰਕਾਰ ਮਾਈ ਭਗਤ ਸਿੰਘ ਜੀ ਦੇ ਉਤੋਂ ਉੱਤੇ ਮਾਸਟਰ ਨੀ ਦੇ ਮੁੰਡੇ ਦਾ ਨਾਮ ਮੰਤ ਮੰਤ ਮੰਦਾ ਤੇ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਉਹਨਾਂ ਦੇ ਦਿਨ ਤੇ ਉਹਨਾਂ ਦੀ ਤੋਹੀਨ ਉਹਨਾਂ ਦਾ ਨਾਮ ਥੱਲੇ ਉਹਨਾਂ ਦੇ ਪੁੱਤਰ ਦਿਖਾੜੇ ਤੇ ਥੱਲੇ ਲਿਖਿਆ ਹੈ ਕਿਹੜਾ ਮੈਡੀਕਲ ਕਾਲਜ ਹੈ ਜਿਹੜਾ ਉਹਨਾਂ ਦੇ ਨਾਮ ਤੋਂ ਬਿਨਾਂ ਥੋੜਾ ਨਾਮ ਉੱਤੇ ਲਿਖਿਆ ਹੋਊਗਾ ਇਹਦਾ ਲੋਕਾਂ ਨੇ ਮੂਰੇ ਅੱਜ ਬਿੱਲੀ ਥੱਲੇੋਂ ਬਾਹਰ ਆ ਕੇ ਪਤਾ ਲੱਗ ਗਿਆ ਇਹ ਸਿੱਖਿਆ ਬੜੇ-ਬੜੀਆਂ ਸਿੱਖਿਆ ਦੇ ਰਹੇ ਨੇ ਰੋਜ਼ ਦਿਂਦੇ ਨੇ ਅਜੇ ਤੂੰ ਅਜਿਹਾ ਉਦਘਾਟਨ ਕੀਤਾ ਸਭ ਕੁਝ ਖੁੱਲ ਗਿਆ ਸਭ ਕੁਝ ਨੰਗੇ ਹੋ ਗਿਆ ਧੰਨ